ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਔਰ ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗਏ ਔਰ ਸਾਰਿਆਂ ਨੂੰ ਦੱਸ ਰਿਹਾ ਵੀਰ, ਭਗਵੰਤ ਮਾਨ ਇਹ ਫੇਰ ਨਹੀਂ ਹਟਦਾ ਮਜ਼ਾਕ ਕਰਨ ਤੇ, ਮੈਨੂੰ ਤਾਂ ਇਸਕੀ ਸਮਝ ਮਾ ਨਹੀਂ ਆਉਂਦੀ ਬੰਦੇ ਕੀ। ਐਂ ਵੀ ਦੱਸ ਹੋਰ ਕਿਸ ਤਰ੍ਹਾਂ ਤੋਂ ਹੀ ਆਪਣੀ ਹਾਰ ਨੂੰ ਕਬੂਲ ਕਰੇਗਾ। ਇਹ ਭਗਵੰਤ ਮਾਨ ਕਹਿ ਰਿਹਾ, ਜਿਹੜਾ ਕਹਿ ਰਿਹਾ ਤਾਂ ਕਿ ਤੇਰਾਂ ਜ਼ੀਰੋ ਜਿੱਤेंगे ਕਹਾ ਹੈਂ, ਇਹ ਭਗਵੰਤ ਮਾਨ ਸਫਾਈਆਂ ਦੇ ਰਿਹਾ ਤੇਰਾਂ ਜ਼ੀਰੋ ਕੇ ਉੱਪਰ। ਕਹਾ ਜੇ ਤੋਪ ਕਾ ਲਾਇਸੈਂਸ ਮੰਗेंगे ਕਹਾ ਤਾਂ ਹੀ ਪਿਸਤੌਲ ਕਾ ਮਿਲੇਗਾ। ਲੈ ਦੱਸ, ਇਹ ਇਹ ਹੋਰ ਗੱਲ ਘੜ ਕੇ ਲਿਆਇਆ। ਕੱਲ ਸ੍ਰੀ ਗੁਰੂ ਅਰਜਨ ਦੇਵ ਜੀ ਕੇ ਸ਼ਹੀਦੀ ਦਿਹਾੜੇ ਕੇ ਮੌਕੇ ਪਰ ਭਗਵੰਤ ਮਾਨ ਮੋਹਾਲੀ ਸਥਿਤ ਗੁਰਦੁਆਰਾ ਸਿੰਘ ਸ਼ਹੀਦਾਂ ਮੋਹਾਲੀ ਉੱਥੇ ਸੋਹਾਣੇ ਕੇ ਵਿੱਚ ਮੱਥਾ ਟੇਕਣ ਪਹੁੰਚਿਆ ਤਾਂ ਉੱਥਾ ਇਹ ਲੋਕ ਸਭਾ ਕੇ ਚੋਣਾਂ ਕੇ ਬਾਅਦ ਪਹਿਲੀ ਵਾਰ ਭਗਵੰਤ ਮਾਨ ਜਨਤਕ ਸਥਾਨ 'ਤੇ ਪਹੁੰਚਿਆ, ਨਹੀਂ ਤਾਂ ਉੱਧਰੋਂ ਗਾਇਬ ਹੀ ਹੋ ਗਿਆ, ਪਤਾ ਨਹੀਂ ਕਿੱਧਰ ਲੰਘ ਗਿਆ ਵੀਰ, ਪਤਾ ਨਹੀਂ ਘਰਾਂ ਨਿਆਣਿਆਂ ਨੂਣਿਆਂ ਨਾਲ ਬਿਜੀ ਹੋ ਗਿਆ, ਪਤਾ ਨਹੀਂ ਘੁੰਮਣ ਘਾਮਣ ਲੱਗ ਗਿਆ ਹੋਣਾ, ਜਿਸ ਤਰ੍ਹਾਂ ਇਹ ਮੈਡੀਟੇਸ਼ਨ ਕਰਨ ਲੱਗ ਜਾ ਬੰਦੇ। ਇਬ ਇਸ ਮੌਕੇ ਭਗਵੰਤ ਮਾਨ ਉੱਥਾ ਖਬਰਾਂ ਵਾਲੇ ਘੇਰ ਖੜ ਗਏ ਇਸ ਨੂੰ, ਕਹਿ ਰਹੇ ਵੀ ਥੰਮ ਤੋਂ ਕਹਿ ਰਹੇ ਤਾਂ ਤੇਰਾਂ ਜ਼ੀਰੋ, ਇਬ ਕਿਆ ਬਣਿਆ? ਔਰ ਕਹਿ ਰਿਹਾ ਵੀ ਫਿਰ ਯੋ ਉੱਥਾ ਸੰਗਰੂਰ ਤੇ ਜਿਹੜਾ ਬਣਿਆ ਮੈਂਬਰ ਪਾਰਲੀਮੈਂਟ, ਔਰ ਉਹਨਾਂ ਕੀ ਕਹਾ ਵੀ ਸੱਤ ਪੁਆਇੰਟ ਪੰਜਾਹ ਫੀਸਦੀ ਵੋਟਾਂ ਨਹੀਂ ਹੈਗਾ। ਇਸ ਵਾਰ ਕਹਾ ਮੈਂਬਰ ਪਾਰਲੀਮੈਂਟ ਜਿਹੜੇ ਜਿੱਤੇਗਾ ਵੋਟ ਕਹਿ ਵੀ ਛੱਬੀ ਪਰਸੈਂਟ ਵੱਧ ਗਈ ਮਾਰੀ। ਭਗਵੰਤ ਮਾਨ ਕਹਿ ਰਿਹਾ ਵੀ ਕਾਂਗਰਸ ਕਾ ਜਿਹੜਾ ਵੋਟ ਫੀਸਦੀ ਗਾ ਵੀ ਚੋਣਾਂ ਮਾ ਚਾਲੀ ਪਰਸੈਂਟ ਥਾ, ਇਸ, ਇਸ ਵਾਰ ਕਾ ਛੱਬੀ ਰਹਿ ਗਿਆ। ਲੈ ਦੱਸ ਕਿਸ ਤਰ੍ਹਾਂ ਮੈਨੂੰ ਸਮਝ ਮੈਂ ਨਹੀਂ ਆਉਂਦੀ ਇਨ ਬੰਦਿਆਂ ਕੀ। ਤਾਂ ਕਹਿ ਰਿਹਾ ਕਹਾ ਵੀ ਉਨਕੇ ਘੱਟ ਗਈਆਂ ਮਾਰੀਆਂ ਵੱਧ ਗਈਆਂ, ਜਿੱਤੇ ਤੋਂ ਥੰਮ ਫੇਰ ਤਿੰਨ ਬਾਅਦ ਸੱਤ ਲੈ ਗਏ। ਹੈਂ ਵੀ ਗੱਲ ਕੋਈ ਵੀਰ ਵਾਹ ਕਰੇ ਕਰ ਵੀ ਜਿਹੜੀ ਹਾਜ਼ਮ। ਇਹ ਭਗਵੰਤ ਮਾਨ ਉਸੀ ਚੀਜ਼ ਕੇ ਉੱਪਰ ਫੇਰ ਰਾਗ ਰੌਲੀ ਕਰਦਾ ਰਿਹਾ। ਉੱਥਾ ਇਹੋ ਪੁੱਛਣ ਲੱਗ ਗਏ, ਫਿਰ ਭਗਵੰਤ ਮਾਨ ਲੱਗ ਗਿਆ ਮਜ਼ਾਕ ਕਰਨ, ਜਿਹੜੀ ਚੀਜ਼ ਕੇ ਉੱਪਰ ਇਹ ਹਿੱਟ ਹੋਆ ਮਜ਼ਾਕੀ ਅੰਦਾਜ਼ ਮੈਂ ਕਰਾ ਵੀ ਦੇਸ਼ ਮੈਂ तो का इस तरह हुआ, कहा भी जे तोप का लाइसेंस अप्लाई करेंगे ना कहा ਤਾਂ ਪਿਸਤੌਲ ਕਾ ਮਿਲਾ, ਜੇ ਕਹਾ ਪਿਸਤੌਲ ਮੰਗेंगे ਕਹਾ ਫਿਰ ਗਲੇਲ ਕਾ ਨਹੀਂ ਮਿਲਦਾ। ਭਗਵੰਤ ਮਾਨ ਕਹਿ ਰਿਹਾ ਵੀ ਮਿਹਨਤ ਕਾ ਮਾਨੇ ਕੋਈ ਨਹੀਂ ਛੱਡੀ, ਲੋਕਾਂ ਦਾ ਫੈਸਲਾ ਕਾ ਸਿਰ ਮੱਥੇ ਕਾ, ਢਾਈ ਮਹੀਨੇ ਤੱਕ ਚੋਣ ਜਾਬਤਾ ਚੱਲਿਆ ਗਾ, ਸਾਰੇ ਕੰਮ ਰੁਕ ਗਏ, ਅਫਸਰਾਂ ਨਾਲ ਮੀਟਿੰਗਾਂ ਕਰਕੇ ਕੰਮ ਦੁਬਾਰਾ ਸ਼ੁਰੂ ਕਰਾ ਰਿਹਾ। ਪਹਿਲਾਂ ਪਤਾ ਨਹੀਂ ਕਿਤਨੇ ਕੰਮ ਚੱਲ ਰਹੇ ਜਿਹੜੇ ਰੁਕ ਗਏ ਵੀਰ, ਮਨ ਤੋਂ ਇਨਕੀ ਸਮਝ ਢਾਈ ਮਹੀਨੇ ਕੰਮ ਰੁਕੇ ਰਹੇ, ਬਾਕੀ ਦੋ ਸਾਲ ਨਿਕਲ ਗਏ ਦਸ। ਔਰ ਵੀਰ ਯੋ ਕਿਤੇ ਨਾ ਕਿਤੇ ਭਗਵੰਤ ਮਾਨ ਨਾ ਵੀਰ ਕੱਚਾ ਜਾਊਗਾ ਲੰਘ ਗਿਆ ਫਿਰ ਉੱਥੇ ਤੇ, ਇਹ ਸਮਝ ਮਾ ਨਹੀਂ ਲੱਗੀ ਇਸ ਨੂੰ। ਔਰ ਪੰਜਾਬ ਮਾ ਕਹਿ ਰਹੇ ਫੇਰ ਵੋਟਾਂ ਪੈਣੀਆਂ ਦਸ ਤਰੀਕ ਨੂੰ, ਦਸ ਜੁਲਾਈ ਨੂੰ ਵੋਟਾਂ ਪਵੇਂਗੀਆਂ ਫੇਰ।
ਵੋਟਾਂ ਪੈਣੀਆਂ ਕਿੱਥਾ ਕਿੱਥਾ ਵੀਰ? ਇੱਕ ਤੋਂ ਪੰਜਾਬ ਕੇ ਵਿੱਚੋਂ ਜਲੰਧਰ ਵੈਸਟ ਵਾਲੀ ਸੀਟ ਵਾ ਸੀਤਲ ਅੰਗੁਰਾਲ, ਇਸ ਨੇ ਅਸਤੀਫਾ ਦਿਆ, ਇਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ, ਚੋਣ ਜਿਮਣੀ ਉਰਾ ਹੋਵੇਗੀ। ਇੱਕ ਤੋਂ ਪੰਜਾਬ ਕੇ ਜਿਹੜਾ ਮਤਲਬ ਚੋਣ ਅਧਿਕਾਰੀ ਸੀ ਬੀ ਸਿੰਘ, ਇਸ ਦਾ ਅਧਿਕਾਰੀ ਦੇਗਾ ਜਲੰਧਰ ਪੱਛਮੀ ਤੇ ਕਹਾ ਵੀ ਜਿਮਨੀ ਚੋਣ ਦਸ ਜੂਨ ਨੂੰ ਕਹਾ ਪੂਰਾ ਹੋਵੇਗੀ, ਕਾ ਵੋਟਾਂ ਵਾਸਤਾ ਹੋ ਜੋ ਫੇਰ ਤਿਆਰ। ਫਲੈਕਸਾਂ ਵਾਲੇ, ਪੋਸਟਰ ਵਾਲੇ, ਬੋਰਡਾਂ ਵਾਲੇ ਕਾ ਫੇਰ ਕਰ ਲਓ ਆਪਣੇ ਬੋਰਡ ਬੋਰਡ ਕਾਇਮ। और यो कह लो ਵੀਰ ਨੋਟੀਫਿਕੇਸ਼ਨ ਜਾਰੀ करेंगे, कहा नामजदगियां भरने की आखिरी तारीख इक्कीस जून और पड़ताल करने की चौबीस जून और इसके बाद कहा वापस लेने के कागज छब्बीस जून और कह भी दस दस जुलाई ਨੂੰ ਕਹਾ ਵੋਟਾਂ ਪਾਵੇਂਗੇ, ਤੇਰਾਂ ਨੂੰ ਕਹਾ ਸ਼ਨੀਵਾਰ ਵਾਲੇ ਵੋਟਾਂ ਕੱਢ ਦੇਂਗੇ ਰਿਜ਼ਲਟ। ਪੂਰਾ ਤਾਂ ਵੀਰੇ ਮੈਨੂੰ ਲੱਗ ਰਿਹਾ ਕਾਂਗਰਸ ਜਿੱਤੇਗੀ ਵੀ ਨਹੀਂ, ਜਿੱਦਾਂ ਹੀ ਉਹ ਝਾੜੂ ਵਾਲਾ ਔਖਾ ਹੀ ਨਾ ਵਾਸਤਾ। ਔਰ ਉਧਰ ਜਲੰਧਰ ਪੱਛਮੀ ਹਲਕੇ ਦੇ ਚੋਣ ਜਾਬਤਾ ਲਾਗੂ ਔਰ ਪੰਦਰਾਂ ਜੁਲਾਈ ਨੂੰ ਕਹਾ ਵੀ ਸੋਮਵਾਰ ਤੱਕ ਚੋਣ ਪ੍ਰਕਿਰਿਆ ਮੁਕੰਮਲ ਹੋ ਜਾਏਗੀ। ਔਰ ਸੀਤਲ ਅੰਗੁਰਾਲ ਯੋ ਦੇ ਗਿਆ ਦਾ ਅਸਤੀਫਾ ਉੱਥਾ। ਔਰ ਇਸ ਤੇ ਗੈਲ ਬਿਹਾਰ, ਬੰਗਾਲ ਮਾ ਮੱਧ ਪ੍ਰਦੇਸ਼ ਸੱਤ ਰਾਜਾਂ ਮਾ ਤੇਰਾਂ ਵਿਧਾਨ ਸਭਾ ਦੀਆਂ ਸੀਟਾਂ ਕੇ ਉੱਪਰ ਵੋਟਾਂ ਪੈਣੀਆਂ। ਔਰ ਯੋ ਕਹਿ ਲੋ ਫਿਰ ਯੋ ਜਿਹੜੇ ਬੰਦੇ ਉੱਤੇ ਇੱਧਰ ਉੱਧਰ ਖੜ ਗਏ ਜਾ ਕੇ ਬਸ ਵਹੀ ਸਿਸਟਮ ਜਾ ਹੋ ਗਿਆ। ਔਰ ਇਸਕੇ ਗੈਲ ਗੈਲ ਵੀਰ ਬਿਕਰਮ ਮਜੀਠੀਆ ਜਿਹੜਾ ਯੋ ਸੁਖਬੀਰ ਬਾਦਲ ਦਾ ਸਾਲਾ, ਇਸ ਨੂੰ ਵੀਰ ਕਹਿ ਰਹੇ ਇਹ ਪੰਜਾਬ ਕੇ ਵਿੱਚ ਕਰੋੜਾਂ ਰੁਪਏ ਕੀ ਡਰੱਗ ਤਸਕਰੀ ਕੇ ਸੰਬੰਧ ਮਾ ਇਹ ਜਿਹੜੀ ਵਿਸ਼ੇਸ਼ ਜਾਂਚ ਟੀਮ ਸਿੱਟ, ਇਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਫੇਰ ਬੁਲਾਇਆ ਗਿਆ। ਮਨ ਗੱਲ ਕਰਨੀ ਕਹਾ ਪੁੱਛ ਪੜਤਾਲ ਕਰਨੀ, ਪਤਾ ਨਹੀਂ ਕਿਆ ਪੁੱਛ ਪੜਤਾਲ ਕਰਨੀ। ਇਸ ਮਹੀਨੇ ਕਾ ਵੀ ਮਤਲਬ ਸਿੱਟ ਨੇ ਕਾ ਅਠਾਰਾਂ ਜੂਨ ਨੂੰ ਭੇਜਿਆ ਗਾ, ਤਲਬ ਕਰਿਆ। ਪਟਿਆਲਾ ਪੁਲਿਸ ਲਾਈਨ ਮਾ ਪੇਸ਼ ਹੋਣਾ ਉੱਥਾ। ਮਜੀਠੀਆ ਨੇ ਕਹਾ ਪਟਿਆਲਾ ਪੁਲਿਸ ਲਾਈਨ ਮਾ ਜੀ ਵੀਰ, ਉੱਥਾ ਗੱਲ ਕਰਾਂਗੇ ਇਸ ਮਾਮਲੇ ਮਾ। ਪਟਿਆਲਾ ਰੇਂਜ ਦਾ ਜਿਹੜਾ ਡੀ I ਜੀ ਹਰਚਰਨ ਭੁੱਲਰ ਯੋ ਕਰੇਗਾ ਜਾਂਚ, ਗੱਲਬਾਤ ਯੋ ਕਰੇਗਾ। ਕਹਾ ਵੀਰ ਯੋ ਲੋਕ ਸਭਾ ਚੋਣਾਂ ਤੇ ਪਹਿਲਾਂ ਮਤਲਬ ਯੋ ਮਾਮਲਾ ਠੰਡਾ ਪੈ ਗਿਆ ਦਾ ਵੀਰ। ਈਵ ਅਪ੍ਰੈਲ ਮਈ ਤੱਕ ਕਿਸੇ ਨੇ ਪੁੱਛ ਪੜਤਾਲ ਨਹੀਂ ਕਰੀ। ਈਵ ਜਿਤਨੀ ਵੋਟਾਂ ਖਤਮ ਹੋਈਆਂ ਫੇਰ ਚੱਕ ਲਿਆ ਕੰਮ ਇਹਨਾਂ ਨੇ। ਔਰ ਪਹਿਲਾਂ ਮਜੀਠੀਆ ਕੇ ਜਿਹੜੇ ਨੇੜੇ ਵਾਲੇ ਬੰਦੇ ਸੀ ਉਹ ਚੱਕੇ ਇਹਨਾਂ ਨੇ, ਇਹਨਾਂ ਦੇ ਪੁੱਛ ਪੜਤਾਲ ਕਰੀ। ਇਹ ਮਜੀਠੀ ਕੇ ਜਾਇਦਾਦ ਕੇ ਔਰ ਹੋਰ ਕਾਗਜ਼ਾਤ ਮੰਗੇਗਾ ਵੀ ਵਾਹ ਵੀ ਲੈ ਕੇ ਆਈ ਗਏ ਰਜਿਸਟਰੀਆਂ ਰੂਟੀਆਂ ਪੇਪਰ ਪੂਪਰ ਸਾਰੇ। ਔਰ ਮਜੀਠੀਆ ਮਾਮਲੇ ਮਾ ਮਤਲਬ ਇਸ ਸਾਲ ਜਨਵਰੀ ਦੇ ਵਿੱਚ ਨਵੀਂ ਕਾ ਐਸ I T ਬਣਾਵੀਂਗੇ। S I T ਕੀ ਜ਼ਿੰਮੇਵਾਰੀ ਪਟਿਆਲਾ ਰੇਂਜ ਦਾ ਜਿਹੜਾ D I G H S Bhullar ਇਸ ਨੂੰ ਦਈ ਵੀ ਭੁੱਲਰ ਸਾਹਿਬ ਥੰਮ ਕਰੋ ਅੱਗਾ ਉਹ ਪਾਈ ਉਹ ਸਾਰੇ ਕੰਮ ਕਾਰ ਕੀ ਦੇਖ ਰੇਖ। ਔਰ ਮੁਖਵਿੰਦਰ ਸਿੰਘ ਛੀਨਾ ਇਹ ਸੇਵਾ ਮੁਕਤ ਹੋ ਗਿਆ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਹਾ ਵੀ ਐਸ I T ਦਾ ਪੁਨਰਗਠਨ ਕਰਿਆ, ਨਵੇਂ ਬੰਦੇ ਲਾ ਦੇ। ਔਰ ਵਰਨ ਸ਼ਰਮਾ ਵੀ ਹੈ ਇਸਕੇ ਵਿੱਚ ਧੂਰੀ ਦਾ, ਔਰ ਐਸ ਐਸ ਪੀ ਜੋਗੇਸ਼ ਸ਼ਰਮਾ ਵੀ ਹੈ, ਇਹਨਾਂ ਨੂੰ ਵੀ ਪਾਇਆ ਵਿੱਚ ਗਾ ਵੀ ਥੰਮ ਵੀ ਬੈਠੇ ਹੋ ਗਏ ਲਗਾ ਪੁੱਛੇ ਹੋਗਾ ਸਾਰੇ ਸਵਾਲ ਵੀ ਕਿਸ ਤਰ੍ਹਾਂ ਉਹ ਕਿਆ ਕਿਆ ਨੇ।
ਔਰ ਉਧਰ ਰਵਨੀਤ ਬਿੱਟੂ ਬੇਅੰਤ ਕਾ ਪੋਤਾ ਵੀਰ, ਯੋ ਦੇਖ ਲਿਓ ਬਈ, ਗਿੱਠ ਪਾ ਕਾ ਲੈਟਰੀ ਪੱਟੀ ਯਾਰ ਨਿਕਲ ਗਿਆ ਸੌ, ਵਾਹ ਕੰਮ ਹੋ ਗਿਆ। ਇਹ ਵੀਰ ਪੰਜਾਬ ਕੇ ਵਿੱਚ ਮੈਂ ਬੀਜੇਪੀ ਦੀਆਂ ਤੇਰਾਂ ਸੀਟਾਂ ਮੇ ਇੱਕ ਵੀ ਨਹੀਂ ਜਿੱਤੀ, ਪਰ ਬੀਜੇਪੀ ਨੇ ਲੁਧਿਆਣੇ ਤੇ ਲੋਕ ਸਭਾ ਸੀਟ ਦਾ ਉਮੀਦਵਾਰ ਰਵਨੀਤ ਬਿੱਟੂ ਇਹ ਮੂਹਰਾ ਲਾਇਆ ਕੈਬਨਿਟ ਕੇ ਵਿੱਚ, ਕਿਹਾ ਵੀ ਸਿੱਖਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੇ। ਔਰ ਬਿੱਟੂ ਲੋਕ ਸਭਾ ਕੇ ਵਿੱਚ ਮੈਂ ਲੁਧਿਆਣਾ ਸੀਟ ਤੇ ਕਾਂਗਰਸ ਦਾ ਉਮੀਦਵਾਰ ਰਾਜੇ ਵੜਿੰਗ ਨੇ ਹਰਾਇਆ ਇਸ ਨੂੰ, ਗਿੱਦੜਬਾਹੇ ਵਾਲੇ ਨੇ। ਔਰ ਵੀਰ ਇਹ ਪੰਜਾਬ ਮਾ ਕਹਾ ਅੱਤਵਾਦ ਨੂੰ ਖਤਮ ਕਰਨੇ ਦਾ ਸਿਹਰਾ ਬਿੱਟੂ ਕੇ ਦਾਦੇ ਸਰਦਾਰ ਬੇਅੰਤ ਸਿੰਘ ਇਸਕੇ ਸਿਰ ਜਹਾ। ਔਰ ਬੇਅੰਤ ਸਿੰਘ ਨੇ ਕਿਹਾ ਪੰਜਾਬ ਕੇ ਮੁੱਖ ਮੰਤਰੀ ਕੇ ਅਹੁਦਿਆਂ ਕੇ ਹੁੰਦੇ ਵੇ ਕਹਾ ਵੀ ਅੱਤਵਾਦੀਆਂ ਨੂੰ ਖਤਮ ਕਰਨੇ ਬਹੁਤ ਬੜਾ ਯੋਗਦਾਨ ਪਾਇਆ। ਕੇ ਪੀ ਐਸ ਗਿੱਲ ਨੂੰ ਖੁੱਲ੍ਹਾ ਹੱਥ ਦਿਆ ਵੀ ਤੋ ਚੱਕ ਦੇ ਫੱਟੇ। ਔਰ ਉਸਨੇ ਉਸਦੇ ਗੁੱਸੇ ਕੇ ਵਿੱਚੋਂ ਖਾਲਿਸਤਾਨ ਸਮਰਥਕਾਂ ਨੇ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਮਾ ਭਾਵੇਂ ਚੰਡੀਗੜ੍ਹ ਸਕੱਤਰੇਤ ਮੈਂ ਬਾਹਰ ਬੰਬ ਲਾਗਾ ਬੇਅੰਤ ਸਿੰਘ ਨੂੰ ਬਣਾ ਦਿਆ ਥਾ, ਇਸਕੀ ਹੱਤਿਆ ਕਰਤੀ ਥੀ। ਔਰ ਧਮਾਕੇ ਮਾ ਬੇਅੰਤ ਸਿੰਘ ਔਰ ਤਿੰਨ ਕਮਾਂਡੋ ਕੇ ਬੰਦੇ ਸਤਾਰਾਂ ਬੰਦੇ ਗਏ ਜਾਨ ਇਹ ਮਰ ਗਏ ਤੇ ਵੀਰ ਉੱਥਾ ਉਨਕੀ ਜਾਨ ਚਲੇ ਗਈ ਥੀ। ਔਰ ਬੇਅੰਤ ਸਿੰਘ ਮਤਲਬ ਉਸੇ ਟੱਬਰ ਮਾ ਤੇ ਯੋ ਮਤਲਬ ਸੂਬੇ ਕੇ ਵਿੱਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਆਪਣੀ ਜਾਨਾਂ ਕੀ ਕੁਰਬਾਨੀਆਂ। ਪੰਜਾਬ ਕੇ ਵਿੱਚ ਮੈਂ ਅਠੱਤੀ ਪੁਆਇੰਟ ਪੰਜ ਹਿੰਦੂ ਪਿਆਰ ਕਰ ਮਤਲਬ ਕਰਾਂ। ਰਵਨੀਤ ਬਿੱਟੂ ਨੂੰ ਮਤਲਬ ਮੰਤਰੀ ਬਣਾਉਣੇ ਦਾ ਫਾਇਦਾ ਪੰਜਾਬ ਮਾ ਜਲਦੀ ਹੋਣੇ ਵਾਲੀਆਂ ਨਗਰ ਨਿਗਮ ਦੀਆਂ ਪੰਚਾਇਤੀ ਚੋਣਾਂ ਮਾ ਪੰਜਾਬ ਵਿਧਾਨ ਸਭਾ ਕੀ ਸੀਟਾਂ ਕੇ ਵਿੱਚੋਂ ਉਪ ਚੋਣਾਂ ਮਾ ਭਾਜਪਾ ਨੂੰ ਮਤਲਬ ਸੀਟਾਂ ਮਿਲ ਸਕਦਾ। ਰਵਨੀਤ ਬਿੱਟੂ ਮਤਲਬ ਇਸ ਸਮੇਂ ਨਾ ਤਾਂ ਮਤਲਬ ਲੋਕ ਸਭਾ ਦਾ ਮੈਂਬਰ ਨਾ ਹੀ ਰਾਜ ਸਭਾ ਦਾ ਮੈਂਬਰ। ਪੰਜਾਬ ਵਿਧਾਨ ਸਭਾ ਮਾ ਸਿਰਫ ਦੋ ਵਿਧਾਇਕ ਹੋਣ ਕਰਕੇ ਭਾਜਪਾ ਨੇ ਮਤਲਬ ਉਰਾ ਇਸ ਨੂੰ ਰਾਜ ਸਭਾ ਭੇਜਣੇ ਕੀ ਸਥਿਤੀ ਮੈਂ ਹੈ ਨਹੀਂ ਥੀ। ਔਰ ਇਸ ਤਰ੍ਹਾਂ ਪਾਰਟੀ ਨੇ ਮਤਲਬ ਉਸ ਨੂੰ ਹਰਿਆਣਾ ਜਾਂ ਫਿਰ ਹੋਰ ਕਿਸੇ ਸੂਬੇ ਮਾ ਰਾਜ ਸਭਾ ਭੇਜ ਸਕਦੀ ਸੀ, ਪਰ ਹਰਿਆਣੇ ਦੇ ਵਿੱਚ ਵਾ ਕਾਂਗਰਸ ਦਾ ਰਾਜ ਸਭਾ ਮੈਂਬਰ ਦੀਪਿੰਦਰ ਹੁੱਡਾ ਰੋਹਤਕ ਸੀਟ ਤੇ ਲੋਕ ਸਭਾ ਚੋਣ ਜਿੱਤੀ ਵੀ ਉਸਨੇ। ਔਰ ਇਸਕੇ ਵਿੱਚੋਂ ਪੰਦਰਾਂ ਦਿਨਾਂ ਕੇ ਅੰਦਰ ਆਪਣੀ ਮਤਲਬ ਰਾਜ ਸਭਾ ਸੀਟ ਖਾਲੀ ਕਰਨੀ ਪਵੇਗੀ ਹਰਿਆਣਾ ਕੇ ਵਿੱਚ ਉਹ ਭਾਜਪੇ ਕੀ ਸਰਕਾਰ। ਇਸ ਕਰਕੇ ਬਈ ਉਹ ਸਾਰਾ ਕੰਮ ਜੋ ਸੂਤ ਆ ਗਿਆ ਇਸਕਾ ਛੋਕਰੇ ਦਾ ਔਰ ਇਹ ਇਸ ਨੂੰ ਲਾ ਦਿਆ। ਔਰ ਉਧਰ ਅਰਸ਼ਦੀਪ ਬਾਰੇ ਯੋ ਕਮਰਾਨ ਅਕਮਲ ਜਿਹੜਾ ਪਾਕਿਸਤਾਨ ਦਾ ਪੱਤਰਕਾਰ, ਇਸਨੇ ਇਤਰਾਜ਼ਯੋਗ ਟਿੱਪਣੀ ਕਰਤੀ ਇਸਕੇ ਉੱਪਰ। ਯੋ ਕੀਪਿੰਗ ਕਰੇ ਕਰਤਾ ਪਹਿਲਾਂ ਪਿੱਛਾ ਦਸਤਾਨੇ ਚੜਾ ਕਾ। ਔਰ ਭਾਰਤ ਔਰ ਪਾਕਿਸਤਾਨ ਦਾ ਰੌਚਕ ਮੈਚ ਮਾ ਛੇ ਦੌੜਾਂ ਗੈਲ ਹਰਾ ਦਿਆ ਇਹਨਾਂ ਨੂੰ, ਛੇ ਰਨ ਬਣੇ ਨਹੀਂ ਇਹਨਾਂ ਦੇ ਵਿੱਚ, ਜ਼ੋਰ ਬਹੁਤ ਲਾਇਆ ਇਹਨਾਂ ਨੇ। ਦੋ ਮੈਚਾਂ ਮਾ ਜਿੱਤ ਸੁਪਰ ਅੱਠ ਕੇ ਵਿੱਚ ਮੈਂ ਆਪਣੀ ਮਜ਼ਬੂਤ ਦਾਅਵਾ ਖੜਾ ਕਰਤਿਆ। ਪਾਕਿਸਤਾਨ ਕਾ ਇਹ ਜਿਹੜਾ ਪਾਕਿਸਤਾਨੀ ਕ੍ਰਿਕਟਰ ਇਹ ਪੱਤਰਕਾਰ ਬਣ ਗਿਆ, ਜਿਸਨੇ ਕ੍ਰਿਕਟ ਜਬ ਸ਼ਰਮਨਾਕ ਗੱਲ ਕਰੀ ਕਾ ਵੀ ਸਾਬਕਾ ਇਹ ਵਿਕਟ ਕੀਪਰ ਜੀ ਮੈਂ ਦੱਸਿਆ ਨਹੀਂ ਦਸਤਾਨੇ ਪਾ ਖੜੇ ਕਰਤਾ ਪਿੱਛਾ। ਪਾਕਿਸਤਾਨੀ ਨਿਊਜ਼ ਚੈਨਲ ਪਰ ਸ਼ੋਅ ਕੇ ਵਿੱਚ ਭਾਰਤੀ ਤੇਜ਼ੀਆਂ ਅਰਸ਼ਦੀਪ ਕੇ ਬਾਰੇ में ਇਤਰਾਜ਼ਯੋਗ ਟਿੱਪਣੀ ਕਰਤੀ ਔਰ ਇਸ ਤਰ੍ਹਾਂ ਕਿਹਾ ਵੀ ਜਿਸੇ ਵੀ ਸੋਸ਼ਲ ਮੀਡੀਆ ਪ੍ਰਸ਼ੰਸਕਾਂ ਗੁੱਸਾ ਔਰ ਬਿਆਨ ਕਾਫੀ ਆਲੋਚਨਾ ਵਾਲਾ। ਇਹ ਤੁਹਾਨੂੰ ਪਤਾ ਇਹਨਾਂ ਨੂੰ ਬੋਲਣੇ ਬੋਲਣੇ ਦਾ ਆਇਆ ਕਲੂ ਕਲ ਇਤਨੀ ਕਿ ਔਰ ਯੋ ਮਤਲਬ ਕਹਿ ਲਓ ਵੀ ਇੱਕ ਸੌ ਉੱਨੀ ਦੌੜਾਂ ਦਾ ਪਿੱਛਾ ਕਰ ਰਹੇ ਥੇ ਯਾਰ। ਬੁਮਰਾਹ ਨੇ ਉੱਨੀਵੇਂ ਓਵਰ ਮਾ ਤਿੰਨ ਮਤਲਬ ਦੌੜਾਂ ਦਈਆਂ ਕਾ, ਅਰਸ਼ਦੀਪ ਨੇ ਆਖਰੀ ਓਵਰ ਗੇਰਨਾ ਦਾ। ਪਾਕਿਸਤਾਨ ਨੂੰ ਵੀਹ ਓਵਰਾਂ ਮਾ ਅਠਾਰਾਂ ਰਨ ਮਤਲਬ ਯੋ ਬਣਾਣੇ ਤੇ ਉਥਾ ਵੀਹਵੇਂ ਓਵਰ ਕੇ ਵਿੱਚ। ਔਰ ਕੁਮਾਰ ਜਿਹੜਾ ਯੋ ਮਤਲਬ ਕਰਮ ਰਾਣਾ ਕਮਲ ਸਾਹਿਦ ਹਾਸ਼ਮੀ ਇਤਰਾਜ਼ ਟਿੱਪਣੀ ਉਸ ਸਮੇਂ ਯੋ ਹਾਸ਼ਮੀ ਦੋਏ ਕਹਿ ਰਹੇ ਕਹਾ ਵੀ ਕਾ ਅਰਸ਼ਦੀਪ ਨੂੰ ਕਹਾ ਵੀਹ ਓਵਰ ਵੀਹਵਾਂ ਓਵਰ ਦੇਣਾ ਨਹੀਂ ਲਗਾ, ਪਾਕਿਸਤਾਨ ਕੀ ਟੀਮ ਆ ਜਿੱਤ ਜਾਂਦੀ ਹੈ ਵੀ। ਹਾਲਾਂਕਿ ਕਹਾ ਵੀ ਅਰਸ਼ਦੀਪ ਨੇ ਦੋਏ ਦੋਹਾਂ ਨੂੰ ਕਰਾਰਾ ਜਵਾਬ ਦਿੰਦਾ ਔਰ ਗਿਆਰਾਂ ਕੇ ਵਿੱਚ ਮੈਂ ਮਤਲਬ ਇਹ ਦੌੜਾ ਖਰਚ ਕਰੀਆਂ ਔਰ ਭਾਰਤੀ ਟੀਮ ਛੇ ਦੌੜਾਂ ਨਾਲ ਜਿੱਤ ਗਈ। ਆ ਉਸਕੇ ਸਾਬਕਾ ਯੂਜ਼ਰ ਨੇ ਇਹ ਵੀਡੀਓ ਸ਼ੇਅਰ ਕਰੀ ਯਾਰ, ਯੋ ਮਾੜੀ ਗੱਲਾਂ ਬੋਲ ਰਹੇ ਬੈਠੇ ਦੋਏ ਬੈਠੇ बेचारे, ਚਾਹੇ ਕਿਆ ਕਰਾਂ, ਇਨਕੇ ਹੈ ਵੀ ਅੱਖ ਮਾ ਹੈ ਨਹੀਂ ਕੁਛ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਜੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਇਸੀ ਟਾਈਮ ਹੋਰ ਖਬਰਾਂ ਥਾਰੇ ਗੱਲ ਸਾਂਝੀਆਂ ਕਰਾਂਗਾ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।